ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹਿਲਾ ਪਹਿਲਾ। ਪੜ ਪੁਸਤਕ ਸੰਧਿਆ ਬਾਦੰ, ਸਿਲ ਪੂਜਸ ਬਗਲ ਸਮਾਦੰ। ਇਹ ਸ਼ਲੋਕ guru nanak dev ji ਦਾ ਉਚਾਰਨ ਕੀਤਾ ਆਸਾ ਦੀ ਵਾਰ ਦੀ ਚੌਦ੍ਹਵੀਂ ਪੌੜੀ ਦਾ ਦੂਸਰਾ ਸ਼ਲੋਕ ਹੈ। ਇਸ ਸ਼ਲੋਕ ਦੇ ਵਿੱਚ guru nanak dev ji ਨੇ ਫੋਕੀ ਕਰਮ ਕਾਂਡਾਂ ਦਾ ਜ਼ਿਕਰ ਕੀਤਾ ਹੈ। ਫੋਕੇ ਕਰਮ ਉਹ ਹਨ ਜਿਸ ਦੇ ਕੀਤਿਆਂ ਸਮੇਂ ਬਰਬਾਦ ਹੋਵੇ ਅਤੇ ਕਿਸੇ ਫਲ ਦੀ ਪ੍ਰਾਪਤੀ ਨਾ ਹੋਵੇ। ਜਿਹੜੇ ਕਰਮ ਬਿਨਾਂ ਭਾਵਨਾ, ਯਕੀਨ, ਸੋਚ ਸਮਝ ਤੋਂ ਕੀਤੇ ਜਾਣ, ਉਹ ਸਾਰੇ ਫੋਕਟ ਕਰਮ ਹਨ। ਜੋ ਜੋ ਕਰਮ ਕੀਓ ਲਾਲਚ ਲਗ, ਤੈਂ ਤੈਂ ਆਪ ਬੰਧਾਇਓ। ਜਿਨ੍ਹਾਂ ਕਰਮਾਂ ਦੇ ਨਾਲ ਅਹੰਕਾਰ, ਵਾਸਨਾ ਅਤੇ ਦੁਵਿਧਾ ਜੁੜ ਜਾਵੇ, ਉਹ ਸਾਰੇ ਕਰਮ ਜੀਵਨ ਲਈ ਬੋਝ ਬਣ ਜਾਂਦੇ ਹਨ। ਪੜ ਪੁਸਤਕ ਸੰਧਿਆ ਬਾਦੰ। ਪੰਡਿਤ ਅਤੇ ਆਮ ਜੀਵ ਧਾਰਮਿਕ ਗ੍ਰੰਥ ਪੜ੍ਹਦੇ ਹਨ ਅਤੇ ਵਾਦ ਵਿਵਾਦ ਕਰਦੇ ਹਨ। ਸਿਲ ਪੂਜਸ ਬਗਲ ਸਮਾਦੰ। ਮਨੁੱਖ ਪੱਥਰ ਦੀ ਪੂਜਾ ਕਰਦਾ ਹੈ ਅਤੇ ਬਗੁਲੇ ਦੀ ਸਮਾਧੀ ਲਗਾਉਂਦਾ ਹੈ। ਚਿੱਟੇ ਰੰਗ ਦਾ ਬਗੁਲਾ ਯੋਗੀਆਂ ਵਾਂਗ ਇੱਕ ਪੈਰ ਤੇ ਖੜਾ ਹੋ ਕੇ ਅੱਖਾਂ ਬੰਦ ਕਰਕੇ ਤਪੀਸਰ ਵਾਂਗ ਲੱਗਦਾ ਹੈ। ਅਸਲ ਵਿੱਚ ਅੰਦਰੋਂ ਉਹ ਸ਼ਿਕਾਰ ਦੀ ਤਲਾਸ਼ ਕਰ ਰਿਹਾ ਹੁੰਦਾ ਹੈ। ਧਰਮ ਗ੍ਰੰਥਾਂ ਨੂੰ ਪੜ੍ਹਦਿਆਂ, ਵਾਦ ਵਿਵਾਦ ਕਰਦਿਆਂ, ਪੱਥਰਾਂ ਦੀ ਪੂਜਾ ਕਰਦਿਆਂ ਜੀਵ ਦੇ ਅੰਦਰ ਪ੍ਰਬਲ ਵਾਸਨਾ ਅਤੇ ਤ੍ਰਿਸ਼ਨਾ ਚੱਲ ਰਹੀ ਹੁੰਦੀ ਹੈ। ਮੂਰਤੀਆਂ, ਧਰਮ ਗ੍ਰੰਥਾਂ ਵਿੱਚ ਉਸ ਦੀ ਕੋਈ ਸ਼ਰਧਾ ਨਹੀਂ ਹੁੰਦੀ। ਇਸ ਨੂੰ guru nanak dev ji ਬਗੁਲ ਸਮਾਧੀ ਦੱਸਦੇ ਹਨ। ਮੁਖ ਝੂਠ ਵਿਭੂਖਨ ਸਾਰੰ। ਜੀਵ ਮੁਖੋਂ ਝੂਠ ਇਤਨੀ ਸਫਾਈ ਦੇ ਨਾਲ ਬੋਲਦਾ ਹੈ ਜਿਵੇਂ ਝੂਠ ਨੂੰ ਉਸਨੇ ਸੱਚ ਦੇ ਗਹਿਣਿਆਂ, ਵਿਭੂਸ਼ਣਾਂ ਦੇ ਨਾਲ ਸ਼ਿੰਗਾਰਿਆ ਹੋਵੇ। ਗੁਣਾਂ ਤੋਂ ਬਗੈਰ ਵਸਤੂ ਦੇ ਬਾਰ-ਬਾਰ ਝੂਠੇ ਗੁਣ ਬਿਆਨ ਕਰੀ ਜਾਣ ਦੇ ਨਾਲ ਸੁਣਨ ਵਾਲਾ ਉਸਦੇ ਝੂਠ ਦੇ ਉੱਤੇ ਯਕੀਨ ਕਰਨ ਲੱਗ ਜਾਂਦਾ ਹੈ। ਤ੍ਰੈਪਾਲ ਤਿਹਾਲ ਵਿਚਾਰੰ। ਤ੍ਰੈਪਾਲ ਦਾ ਮਤਲਬ ਹੈ ਤਿੰਨ ਪੰਕਤੀਆਂ ਵਾਲਾ ਗਾਇਤਰੀ ਮੰਤਰ। ਤਿਹਾਲ ਦਾ ਮਤਲਬ ਤਿੰਨ ਵਾਰੀ। ਤਿੰਨ ਵੇਲੇ ਗਾਇਤਰੀ ਮੰਤਰ ਦਾ ਪਾਠ ਕਰਕੇ ਵਿਚਾਰਦਾ ਹੈ। ਗਲ ਮਾਲਾ ਤਿਲਕ ਲਿਲਾਟੰ। ਗਲ ਵਿੱਚ ਰੁਦਰਾਕਸ਼ ਅਤੇ ਤੁਲਸੀ ਦੀ ਮਾਲਾ ਪਾਉਂਦਾ ਹੈ, ਮੱਥੇ ਤੇ ਤਿਲਕ ਲਗਾਉਂਦਾ ਹੈ। ਦੋਇ ਧੋਤੀ ਵਸਤਰ ਕਪਾਟੰ। ਆਪਣੇ ਕੋਲ ਦੋ ਧੋਤੀਆਂ ਰੱਖਦਾ ਹੈ ਅਤੇ ਵੇਦਾਂ ਦਾ ਪਾਠ ਕਰਨ ਵੇਲੇ ਆਪਣੇ ਕਪਾਟ ਨੂੰ, ਆਪਣੇ ਸਿਰ ਨੂੰ ਰੇਸ਼ਮੀ ਵਸਤਰ ਦੇ ਨਾਲ ਢੱਕਦਾ ਹੈ। ਜੇ ਜਾਣਸ ਬ੍ਰਹਮੰ ਕਰਮੰ। ਜੇ ਪੰਡਤ ਬ੍ਰਹਮ ਦੀ ਪ੍ਰਾਪਤੀ ਦਾ, ਰੱਬ ਦੀ ਸੱਚੀ ਸਿਫਤ ਸਲਾਹ ਦਾ ਕੰਮ ਜਾਣਦਾ ਹੋਵੇ ਤਾਂ ਸਭ ਫੋਕਟ ਨਿਸ਼ਚੋ ਕਰਮੰ। ਤਾਂ ਨਿਸ਼ਚਾ ਕਰਕੇ ਜਾਣ ਲਵੋ ਕਿ ਇਹ ਸਾਰੇ ਹੀ ਫੋਕਟ ਕਰਮ ਹਨ। ਕਹੁ ਨਾਨਕ ਨਿਸ਼ਚੋ ਧਿਆਵੇ। ਜੇ ਕਿਧਰੇ ਉਹ ਪੂਰੇ ਨਿਸ਼ਚਾ ਨਾਲ, ਵਿਸ਼ਵਾਸ ਨਾਲ ਪ੍ਰਭੂ ਚਰਨਾਂ ਦੇ ਵਿੱਚ ਧਿਆਨ ਜੋੜ ਲਵੇ ਤਾਂ ਬਿਨ ਸਤਿਗੁਰ ਬਾਟ ਨਾ ਪਾਵੇ। ਗੁਰੂ ਨਾਨਕ ਪਾਤਸ਼ਾਹ ਜੀ ਸਮਝਾਉਂਦੇ ਹਨ ਕਿ ਇਹ ਪ੍ਰਭੂ ਪ੍ਰਾਪਤੀ ਦਾ ਰਸਤਾ ਗੁਰੂ ਦੀ ਸੰਗਤ ਅਤੇ ਸਤਸੰਗ ਤੋਂ ਬਿਨਾਂ ਪ੍ਰਾਪਤ ਨਹੀਂ ਹੋ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।